ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਮੈਂ Buta Kotli. ਅੱਜ ਦੀ ਵੀਡੀਓ ਆਪਾਂ ਦੋ ਟਰੈਕਟਰਾਂ ਦੀਆਂ ਬਾਈ ਲੈ ਕੇ ਆਏ ਆ। ਇੱਕ ਤਾਂ ਆਹ ਸਕਰੀਨ ਤੇ ਚੱਲੀ ਜਾਂਦਾ ਜਿਹੜਾ ਟਰੈਕਟਰ 3230 ਨਿਊ ਹੋਲੈਂਡ, ਤੇ ਇੱਕ ਇਹਦੇ ਪਿੱਛੇ ਬਾਈ ਡੀਆਈ ਟਰੈਕਟਰ ਆ 275, ਉਹ ਵੀ ਬਹੁਤ ਸੋਹਣਾ ਟਰੈਕਟਰ ਆ। ਤੇ ਅੱਜ ਦੀਆਂ ਦੋ ਵੀਡੀਓ ਆਪਣੇ ਕੋਲ ਦੋਨਾਂ ਟਰੈਕਟਰਾਂ ਦੀਆਂ, ਤੇ ਨਾਲੇ ਵੱਤਰ ਜੇ ਦੇ ਭਾਅ ਦੇ ਟਰੈਕਟਰ ਆ ਬਾਈ, ਬਾਹਲੇ ਮਹਿੰਗੇ ਨਹੀਂ, ਜਾਇਜ਼ ਹੀ ਰੇਟ ਆ ਟਰੈਕਟਰਾਂ ਦੇ। ਤੇ ਸਾਰੇ ਭਰਾ ਬਾਈ ਦੋਨੇ ਟਰੈਕਟਰ ਦੇਖ ਲਓ। ਤੇ ਅੱਜ ਜਿਹਦਾ ਨਿਊ ਹੋਲੈਂਡ ਟਰੈਕਟਰ ਆ ਬਾਈ ਆਹ 3230, ਤੇ ਇਹ ਬਾਈ ਦਾ ਨਾਂ ਜੰਟਾ ਤੇ ਪਿੰਡ ਲੁਹਾਰਾ ਤੇ ਜ਼ਿਲ੍ਹਾ ਮੋਗਾ। ਤੇ ਜਿਹੜਾ ਲੁਹਾਰਾ ਪਿੰਡ ਆ ਬਾਈ, ਇਹ ਮੋਗੇ ਦੇ ਨਾਲ ਲੱਗਦਾ ਹੀ ਆ, 5-4 ਕਿਲੋਮੀਟਰ ਤੇ ਹੀ ਆ। ਤੇ ਬਾਈ ਨੂੰ ਲਾ ਲਿਓ ਬਾਈ ਫੋਨ, ਕਿਉਂਕਿ ਲੁਹਾਰੇ ਦੋ ਤਿੰਨ ਆ ਉੱਥੇ ਮੋਗੇ 'ਚ ਮੈਂ ਸੁਣਿਆ। ਤੇ ਬਾਈ ਨੂੰ ਪੁੱਛ ਕੇ ਜਾ ਵੜੋ ਜੇ ਕਿ ਟਰੈਕਟਰ ਬਾਈ ਦਾ ਆ ਗਿਆ ਫਿੱਟ। ਤੇ ਥੱਲੇ ਬਾਈ ਦਾ ਸਕਰੀਨ ਤੇ ਨੰਬਰ ਆ, ਤੇ ਬਾਈ ਨੂੰ ਬਾਈ ਪੁੱਛ ਲਿਓ। ਤੇ 2004 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਬਾਈ ਆਹ। ਤੇ ਇੰਜਨ ਗੇਅਰ ਦਾ ਜਮਾ ਓਕੇ ਆ ਤੇ ਓਰੀਜਨਲ ਟਰੈਕਟਰ ਆ ਸਾਰਾ ਬਾਈ। ਤੇ ਡਬਲ ਪੀਟੀਓ ਆ ਤੇ ਸਾਈਡ ਗੇਅਰ ਆ ਬਾਈ ਇਹਦੀ। ਤੇ ਬਾਈ ਨੂੰ ਬਾਈ ਪੁੱਛ ਲਓ ਸਾਰਾ, ਕਿਸੇ ਵੀ ਟਾਇਰ ਦੀ ਕੋਈ ਨੌਲੇਜ ਲੈਣੀ ਆ ਤੇ ਬਾਈ ਨੂੰ ਬਾਈ ਫੋਨ ਲਾ ਲਿਓ। ਪਿਛਲੇ ਟਾਇਰ ਅੱਧੇ ਆ ਤੇ ਮੂਹਰਲੇ 40-45 ਪੈਸੇ ਆ। ਤੇ ਆਹ ਚੀਜ਼ ਆ ਬਾਈ ਟਰੈਕਟਰ ਬਾਈ ਦਾ। ਤੇ ਬਾਈ ਨੇ ਸਾਰਾ ਆਪਦਾ ਟਰੈਕਟਰ ਵਿਖਾਤਾ ਤੇ ਵੀਡੀਓ ਆਪਦੇ ਘਰੋਂ ਬਣਾ ਕੇ ਭੇਜੀ ਆ। ਤੇ ਜੇ ਹੋਰ ਵੀ ਕਿਸੇ ਭਰਾ ਨੇ ਵੀਡੀਓ ਆਪਦੇ ਘਰੋਂ ਬਣਾ ਕੇ ਭੇਜਣੀ ਜਾਂ ਆਪਣੀਆਂ ਫੋਟੋਆਂ ਭੇਜਣੀਆਂ, ਤੇ ਮੈਂ ਬਈ ਆਪਣਾ Buta Kotli ਆਪਦੇ ਚੈਨਲ ਤੇ ਮੈਂ ਟਰੈਕਟਰ ਦੱਸਦਾ ਹੀ ਰਹਿਣਾ ਤੇ ਹੋਰ ਮਸ਼ੀਨਰੀਆਂ ਖੇਤੀਬਾੜੀ ਦੀਆਂ ਦੱਸਦਾ ਰਹਿਣਾ। ਤੇ ਆਪਣੀ ਵੀਡੀਓ ਫ੍ਰੀ ਆ, ਜਿਹੜਾ ਮਰਜ਼ੀ ਭਰਾ ਆਪਾਂ ਨੂੰ ਫੋਨ ਲਾਵੇ ਤੇ ਆਪਣੀ ਵੀਡੀਓ ਬਣਾ ਕੇ ਭੇਜ ਦੇ ਜਾਂ ਆਪਣੀਆਂ ਫੋਟੋ ਭੇਜ ਦੇ। ਜਿਵੇਂ ਆਹ ਬਾਈ ਦਾ ਟਰੈਕਟਰ ਮੈਂ ਦੱਸੀ ਜਾਣਾ, ਤੇ ਐਂ ਬਾਈ ਤੁਹਾਡੇ ਭਰਾਵਾਂ ਦੇ ਵੀ ਟਰੈਕਟਰ ਦੱਸ ਦੂੰਗਾ, ਜਿਹੜਾ ਆਪਾਂ ਨੂੰ ਮਰਜ਼ੀ ਭੇਜ ਦੇ। ਤੇ ਮੇਰਾ ਨੰਬਰ ਉੱਪਰ ਆ, WhatsApp ਤੇ ਆ ਚੱਲੀ ਜਾਂਦਾ, WhatsApp ਕਰ ਦਿਓ ਕਿਸੇ ਨੇ ਤੇ ਜਾਂ ਕੋਈ ਫੋਟੋਆਂ ਭੇਜ ਦਿਓ। ਮੇਰਾ ਨੰਬਰ ਉੱਪਰ ਆ ਤੇ ਬਾਈ ਟਰੈਕਟਰ ਵਾਲੇ ਦਾ ਬਾਈ ਥੱਲੇ ਨੰਬਰ ਆ, ਸਾਰੇ ਭਰਾ ਦੇਖ ਲਿਓ। ਤੇ ਆ ਬਾਈ ਦਾ ਟਰੈਕਟਰ ਨਿਊ ਹੋਲੈਂਡ 3230 ਕਿਸੇ ਵੀ ਬਾਈ ਨੂੰ ਆ ਗਿਆ ਹੋਇਆ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਫੋਨ। ਬਾਈ ਕਹਿੰਦਾ ਕਿਸੇ ਨੂੰ ਵੀ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, 1,55,000 ਦਾ ਟਰੈਕਟਰ ਮੈਂ ਦੇ ਦੂੰਗਾ। ਆਹ ਨਿਊ ਹੋਲੈਂਡ ਬਾਈ, ਇਹ ਸਿੰਗਲ ਕਲੱਚ ਆ ਬਾਈ ਟਰੈਕਟਰ, ਮੈਂ ਦੱਸਣਾ ਭੁੱਲ ਗਿਆ, ਹੁਣ ਦੱਸ ਦੇਣਾ ਵੀ ਸਿੰਗਲ ਕਲੱਚ ਆ। ਆਹ ਟਰੈਕਟਰ ਆ ਬਈ, ਛੋਟਾ ਟਰੈਕਟਰ ਚ ਪੈਂਦਾ ਇਹ। ਤੇ ਇੱਕ ਬਾਈ ਦਾ ਡੀਆਈ ਟਰੈਕਟਰ ਇਹਦੇ ਪਿੱਛੇ ਪਾਇਆ ਵਾ, ਇਸੇ ਬਾਈ ਜੰਟੇ ਦਾ ਹੀ ਆ। ਤੇ 275 ਟਰੈਕਟਰ, ਉਹ ਵੀ ਬਹੁਤ ਸੋਹਣਾ ਤੇ ਉਹ ਵੀ ਭਾਅ ਚ ਹੀ ਟਰੈਕਟਰ ਆ ਬਾਈ, ਉਹ 275 ਵੀ ਦੇਖ ਲਿਓ ਸਾਰੇ ਭਰਾ। ਆਹ ਚੀਜ਼ ਆ ਬਾਈ ਟਰੈਕਟਰ, ਆਹ ਨਿਊ ਹੋਲੈਂਡ 3230, ਇਹ ਵੀ ਸਾਰੇ ਭਰਾ ਦੇਖ ਲਿਓ। ਇਹਦੇ ਪਿੱਛੇ ਇੱਕ ਡੀਆਈ ਟਰੈਕਟਰ ਆ ਤੇ ਉਹ ਵੀ ਸਾਰੇ ਭਰਾ ਦੇਖੋ ਬਾਈ। ਬਾਈ ਜੀ, ਆਹ ਡੀਆਈ ਟਰੈਕਟਰ ਆ ਜਿਹੜਾ 275, ਤੇ ਇਹ ਵੀ ਬਾਈ ਜੰਟੇ ਦਾ ਹੀ ਆ। ਪਹਿਲਾਂ ਵਾਲਾ ਐਡਰੈਸ ਸੀ ਜਿਹੜਾ ਆਪਾਂ ਪਹਿਲਾਂ ਟਰੈਕਟਰ ਦੱਸਿਆ ਬਾਈ ਦਾ ਨਿਊ ਹੋਲੈਂਡ, ਉਸੇ ਦਾ ਹੀ ਆ। ਬਾਈ ਜੰਟਾ ਤੇ ਪਿੰਡ ਲੁਹਾਰਾ ਤੇ ਜ਼ਿਲ੍ਹਾ ਮੋਗਾ, ਉਸੇ ਬਾਈ ਦਾ ਟਰੈਕਟਰ ਆ ਇਹ 275। ਸਾਰੇ ਭਰਾ ਦੇਖ ਲਓ ਬਾਈ। ਤੇ 1995 ਮਾਡਲ ਆ ਟਰੈਕਟਰ ਤੇ ਪੰਜਾਬ ਨੰਬਰ ਆ।
DI ਆ ਦੇਖ ਲਓ ਸਾਰੇ ਭਰਾ ਬਈ, ਟਰੈਕਟਰ ਦੇਖ ਲਓ। ਤੇ ਆਹ ਚੀਜ਼ ਆ ਬਈ ਟਰੈਕਟਰ ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾ ਓਕੇ ਆ ਤੇ ਓਰੀਜਨਲ ਟਰੈਕਟਰ ਪਿਆ ਸਾਰਾ DI। ਸਾਰੇ ਭਰਾ ਦੇਖ ਲਓ ਬਈ। ਤੇ ਪਿਛਲੇ ਟਾਇਰ ਅੱਧੇ ਕਾ ਤੇ ਮੂਹਰਲੇ 70 ਪੈਸੇ ਟਾਇਰ ਪਏ ਆ, 70 75 ਪੈਸੇ ਬਾਈ ਕਹਿੰਦਾ ਟਾਇਰ ਪਏ ਆ। ਤੇ ਸਿੰਗਲ ਕਲੱਚ ਆ ਬਈ DI ਇਹ। ਤੇ ਆਹ ਚੀਜ਼ ਆ ਬਈ DI 275, ਬਹੁਤ ਸੋਹਣਾ ਟਰੈਕਟਰ ਆ ਬਈ, ਸਾਰੇ ਭਰਾ ਦੇਖ ਲਓ ਬਈ। ਮੈਨੂੰ ਤਾਂ ਸੋਹਣਾ ਲੱਗਦਾ, ਬਾਕੀ ਤੁਸੀਂ ਵੇਖ ਲਓ ਵੀਡੀਓ 'ਚ ਬਈ। ਤੇ ਬਾਕੀ ਭਾਅ ਹੈ ਵੀ ਭਾਅ ਜੇ ਜਾਇਜ਼ ਹੀ ਬਾਈ ਨੇ ਪੈਸੇ ਮੰਗੇ ਆ। ਬਾਈ ਕਹਿੰਦਾ ਮੈਂ ਲਿਆ ਦੇ ਕੇ ਮਾੜਾ ਮੋਟਾ ਵੇਚਦਾ ਤੇ ਬਾਕੀ ਬਾਹਲਾ ਵਪਾਰ ਮੈਂ ਕਰਦਾ ਹੀ ਨਹੀਂ, ਤੇ ਮੈਂ ਤਾਂ ਜਿੰਨੇ ਕੁ ਦਾ ਲਿਆਉਣਾ 5-4000 ਰੁਪਏ 'ਚ ਹੀ ਮੈਂ ਟਰੈਕਟਰ ਦੇ ਦਿੰਦਾ ਹੁੰਨਾ। ਤੇ ਬਾਈ ਦਾ ਟਰੈਕਟਰ ਦੇ ਮੈਨੂੰ ਰੇਟ ਜੇ ਜਮਾਂ ਜਾਇਜ਼ ਲੱਗੇ। ਤੇ ਬਾਈ ਕਹਿੰਦਾ ਕਿਸੇ ਵੀ ਬਾਈ ਨੂੰ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਮੈਂ 1,35,000 ਦਾ ਟਰੈਕਟਰ ਦੇ ਦੂੰਗਾ ਬਾਈ। ਤੇ ਟਰੈਕਟਰ ਵੇਖ ਲਓ ਬਈ, ਟਰੈਕਟਰ ਸੋਹਣਾ ਬਹੁਤ ਆ। ਤੇ ਆਹ ਚੀਜ਼ ਆ ਬਾਈ, ਬਾਈ ਦਾ ਟਰੈਕਟਰ। ਤੇ ਕਿਸੇ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਬਾਈ ਨੂੰ ਬਾਈ ਲਾ ਲਿਓ ਫੋਨ। ਤੇ ਆਹ ਚੀਜ਼ ਆ ਬਈ ਬਾਈ ਦਾ ਟਰੈਕਟਰ DI 275। ਤੇ ਇੰਨੇ ਕੁ ਬਾਈ ਨੇ 72 ਜਿਹੇ ਦੇ ਪੈਸੇ ਮੰਗੇ ਆ। ਤੇ ਆਹ ਚੀਜ਼ ਆ ਬਈ, ਸਾਰੇ ਭਰਾ ਦੇਖ ਲਓ। ਤੇ ਵੀਡੀਓ ਆ ਵੀ ਆਪਦੇ ਘਰੋਂ ਬਣਾ ਕੇ ਭੇਜੀ ਆ ਬਾਈ ਨੇ, ਤੇ ਹੋਰ ਕਿਸੇ ਭਰਾ ਨੇ ਵੀਡੀਓ ਬਣਾ ਕੇ ਭੇਜਣੀ ਹੁੰਦੀ ਆ ਤੇ ਭੇਜ ਦਿਆ ਕਰੋ। ਟਰੈਕਟਰਾਂ ਦੀਆਂ, ਟਰਾਲੀਆਂ ਦੀਆਂ, ਸੁਪਰ ਸੀਡਰ, ਰੂਟਰ ਸੀਡਰ, ਮੈਂ ਸਾਰਾ ਹੀ ਕੁਛ ਪਾਉਂਦਾ ਰਹਿੰਦਾ ਆਪਦੀ ਚੈਨਲ ਤੇ ਬਾਈ। ਤੇ ਪਾਉਣਾ ਹੀ ਮੈਂ ਫ੍ਰੀ ਆ, ਤੁਸੀਂ ਵੀਡੀਓ ਬਣਾ ਕੇ ਭੇਜ ਦਿਓ, ਤੁਸੀਂ ਫੋਟੋਆਂ ਭੇਜ ਦਿਓ ਤੇ ਮੈਂ ਜਿਵੇਂ ਬਾਈ ਦਾ ਟਰੈਕਟਰ DI ਦੱਸੀ ਹੈ ਨਾ, ਤੇ ਮੈਂ ਬਈ ਤੁਹਾਡੀ ਮਸ਼ੀਨਰੀ ਦੱਸ ਦੂੰਗਾ। ਕਿਸੇ ਕੋਈ ਵੀ ਭਰਾ ਆਪਾਂ ਨੂੰ ਭੇਜ ਸਕਦਾ। ਤੇ ਆਹ ਟਰੈਕਟਰ ਆ ਵੀ ਬਾਈ ਦਾ, ਕਿਸੇ ਨੂੰ ਵੀ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਕਹਿੰਦਾ 1,35,000 ਦਾ ਮੈਂ ਟਰੈਕਟਰ ਦੇ ਦੂੰਗਾ। ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਉੱਪਰ ਨੰਬਰ ਵੀ ਮੇਰਾ, ਮੇਰਾ ਉੱਪਰ ਨੰਬਰ ਤਾਂ ਦਿੱਤਾ ਹੁੰਦਾ ਵੀ ਜੇ ਕਿਸੇ ਵੀ ਭਰਾ ਨੇ ਕੋਈ ਚੀਜ਼ ਭੇਜਣੀ ਆ ਤੇ ਮੈਨੂੰ ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਬਾਈ। ਤੇ ਆਹ ਚੀਜ਼ ਆ ਬਾਈ, ਬਾਈ ਦਾ ਨੰਬਰ ਥੱਲੇ ਨੰਬਰ ਆ ਤੇ ਕਿਸੇ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਨੂੰ ਬਾਈ ਲਾ ਲਿਓ ਫੋਨ। ਤੇ ਅੱਜ ਦੀਆਂ ਆਪਣੇ ਕੋਲੇ ਵੀਡੀਓ ਦੋ ਹੀ ਸੀ ਬਾਈ ਵੀਡੀਓ, ਤੇ ਕੱਲ ਨੂੰ ਕੋਈ ਨਵੀਆਂ ਵੀਡੀਓ ਫੇਰ ਲੈ ਕੇ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।